ਉਹਨਾਂ ਨੂੰ ਪਤਾ ਨਹੀਂ ਹੈ ਕਿ ਨਕਸਾਣਾ ਕੀ ਇਹਦਾ ਫਾਇਦਾ ਹੈ ਕਿ ਇਹੇ ਬੰਦ ਕਰਨੀ ਚਾਹੀਦੀ ਆ ਇਹਨਾਂ ਦੇ ਵਿੱਚੋਂ ਵਿੱਚ ਹੈ ਤਾਂ ਸਾਡੇ ਨਗਰ ਦੇ ਹੀ ਨੇ ਬੰਦੇ ਉਹ ਜਿਹੜੇ ਲਾਰ ਹੈ ਕਿ ਕਹਿੰਦੇ ਕਿ ਫੈਕਟਰੀ ਬੰਦ ਕਰੋ ਬੰਦ ਕਰੋ ਬੰਦ ਕਰੋ ਹਟਾਏ ਇੱਕਾ ਜਿੰਦਾਬਾਦ ਜਿੰਦਾਬਾਦ ਦੁਕਾਨਾਂ ਦਾ ਇੱਕਾ ਜਿੰਦਾਬਾਦ ਜਿੰਦਾਬਾਦ ਹਟਾਓ ਦੁਕਾਨਾਂ ਦੇ ਸਾਰੇ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ

बंदी संगा मु संगरा मु ਉਹ ਹਮਾਰੀ ਅੰਦੀਆ ਦਾ ਇਹ ਫੋਨ ਵੀ ਹੈ ਲੈ ਲਓ ਜਿੱਦੂ ਆਵਾਜ਼ ਦੇ ਰੇ ਕੋਸ਼ਿਸ਼ ਨਾ ਦਾ ਇੱਕਾ ਜਨਦਾਵਾਦ ਵੀ ਫੈਇ ਚਲਵਾਉ ਉਹ ਸਮਝਾ ਰਾ ਕਰੋ ਰੋਸタル ਨਾ ਲਾਓ ਜਿੱਥੇ ਲੋਕ ਇਹਨਾਂ ਪ੍ਰਸ਼ਾਸਨ ਨੂੰ ਖਰਾਬ ਦਾ ਕੰਮ ਕਰੇ ਐਸੇ ਸਭ ਤੋਂ ਵਿਰੋਧ ਦਾ ਕੰਮ ਕਰੇ ਪਰ ਬਰਨਾਲਾ ਜਿਉਂਦਾ ਤੇ ਉਹ ਉਹਨਾਂ ਦੇ ਪਹਿਲਾਂ ਦੁਕਾਨ ਨੂੰ ਬੰਦ ਵੀ ਕਰਾਇਆ ਸੀਗਾ ਪਰ ਹੁਣ ਫੇਰ ਦੁਆਰਾ ਪਤਾ ਨਹੀਂ ਕਿਹਨੇ ਕਿੱਦੜ ਚਿੰਗੀ ਦਿੱਤੀ ਆ ਉਹਨਾਂ ਨੇ ਉਹ ਕੰਮ ਫੇਰ ਦੁਆਰਾ ਉਹ ਪ੍ਰਬੰਧਕ ਜਿਹੜੇ ਜੀ ਨਾਮ ਹੈ। ਹਾਂ ਜੀ ਮਰਮਲ ਸਿੰਘ ਆ ਜੀ ਮੁਸ਼ਕਾਵਾਦ। ਮਰਮਲ ਸਿੰਘ ਜੀ ਆ ਤੁਸੀਂ ਰੋਡ ਤੇ ਬੈਠੇ ਹੋ ਲੀਡ ਜੀ ਦਾਲ ਨੇ ਕੀ ਕਾਰਨ ਕਰ ਰਿਹਾ ਇਹ ਸਾਡੇ ਨਾਲ ਇੱਕ ਗੈਸ ਫੈਕਟਰੀ ਲੱਗ ਰਹੀ ਹੈ ਫੈਕਟਰੀ ਹੈ ਜੋ ਪਿਛਲੇ 2 ਸਾਲ ਤੋਂ ਇਹਨਾਂ ਨੇ ਕਹਦੇ ਇੰਪਰੂਵਲ ਅਸੀਂ ਕਰਾਉਣ ਲੱਗੇ ਹੋਏ ਹਾਂ ਪਰ ਸਾਡਾ ਸੰਘਰਸ਼ ਓਦੋਂ ਤੇ ਚੱਲਦਾ ਸਾਡੇ ਪਹਿਲਾਂ ਵੀ ਸਾਡੀ ਮੀਟਿੰਗ ਹੋ ਰਹੀ ਸੀ ਮੀਟਿੰਗ ਹੋਈ ਆ ਸਾਡੇ ਜਿਹਦੇ ਵਿੱਚ ਐਮ.ਐਲ.ਏ ਸਾਹਿਬ ਖੁਦ ਆਏ ਸੀਗੇ ਸਾਡੇ ਕੋਲ ਉਹ ਵੀ ਇਹੀ ਕਹਿ ਗਏਗੇ ਸ਼ਵਾਸ਼ਣ ਦੇ ਕੇ ਗਏ ਸੀਗੇ ਵੀ ਭਾਈ ਇਹ ਫੈਕਟਰੀ ਇੱਥੋਂ ਬੰਦ ਹੋ ਜੂਗੀ ਕੰਮ ਨਹੀਂ ਚੱਲੂਗਾ ਉਹਨਾਂ ਨੇ ਐਸ.ਡੀ.ਐਨ. ਸਾਹਿਬ ਨੂੰ ਕੀ ਕਿਹਾ ਸੀ ਐਸ.ਡੀ.ਐਨ. ਸਾਹਿਬ ਹੁਣ ਬਦਲ ਕੇ ਦੁਬਾਰਾ ਹੋਰ ਨਵੇਂ ਆ ਗਏ ਉਹ ਜਿਹੜੇ ਪੁਰਾਣੇ ਸੀ ਉਹਨਾਂ ਨੂੰ ਸਾਰੇ ਰਿਸ਼ਤੇ ਸੀ ਦਾ ਪਤਾ ਸੀਗਾ ਉਹ ਬੰਦ ਕਰ ਗਏ ਸੀਗੇ ਪਰ ਇਹ ਜਿਹੜੇ ਐਸ.ਡੀ.ਐਨ. ਸਾਹਿਬ ਨੇ ਇਹ ਪਰਸੋਂ ਆਏ ਸੀ ਇਹ ਲੋਕਾਂ ਦੀ ਮੀਟਿੰਗ ਹੋਈ ਸੀਗੀ ਪਰ ਉਹ ਪਹਿਲਾਂ ਸਾਡੇ ਕੋਲ ਉਧਰ ਗਏ ਫੈਕਟਰੀ ਦੇ ਵਿੱਚ ਉਥੋਂ ਸਿੱਧਾ ਹੀ ਵਾਪਸ ਆ ਗਏ ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ ਹੈਗੀ ਨਾ ਅਸ਼ਵਾਸ ਹਿੰਦ ਤਾਂ ਵੀ ਬੰਦ ਕਰਦੇ ਆ ਨਾ ਕੰਮ ਚਲਾਉਣ ਵਾਲੇ ਸਿੱਧਾ ਬਸ ਫੈਕਟਰੀ ਹੈ ਚਲੇ ਆਗੇ ਮੁੜ ਕੇ ਆਗੇ ਫੈਕਟਰੀ ਕਿਹਦੇ ਵੱਲੋਂ ਲਗਾਈ ਜਾ ਰਹੀ ਹੈ ਇਹ ਸਾਡੇ ਪਿੰਡ ਦਾ ਇੱਕ ਕਹਿੰਦੇ ਹੈਗਾ ਪਹਿਲਾ ਕਿਸਾਨ ਮਜ਼ਦੂਰ ਆਪਣਾ ਹੈਗਾ ਜੂਨੀਅਨ ਦਾ ਉਹਦਾ ਡੈਡੀ ਸੀਗਾ ਉਹਨਾਂ ਦੇ ਮੁੰਡਿਆਂ ਵੱਲੋਂ ਆ ਗਈ ਹੈ ਤੁਹਾਨੂੰ ਪਹਿਲਾਂ ਪਤਾ ਸੀ ਵੀ ਫੈਕਟਰੀ ਇਸ ਦੀ ਨਹੀਂ ਸਾਡੇ ਪਿੰਡ ਨੂੰ ਇਵਨ ਨਾਲ ਦੇ ਗਵਾਂਡੇ ਨੂੰ ਵੀ ਪਤਾ ਨਹੀਂ ਸੀ ਵੀ ਇਹ ਫੈਕਟਰੀ ਲੱਗੂਗੀ ਥੋੜਾ ਸਭ ਤੋਂ ਜ਼ਿਆਦਾ ਟਾਈਮ ਪਹਿਲਾਂ ਸ਼ੁਰੂ ਹੋਇਆ ਸਾਡਾ 1.5-2 ਸਾਲ ਹੋ ਗਏ ਹੁਣ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ ਅਜੇ ਤਾਂ ਕੁਝ ਵੀ ਨਹੀਂ ਕਰਿਆ ਜਾ ਰਿਹਾ ਉਦੋਂ ਪ੍ਰਸ਼ਾਸਨ ਤਾਂ ਪੱਬਾ ਭਾਰ ਹੋਇਆ ਵੀ ਫੈਕਟਰੀ ਸੀ ਲਾਉਣੀ ਹੈ ਪ੍ਰਸ਼ਾਸਨ ਦਾ ਇਹ ਵੀ ਗੱਲ ਕਹਿਣਾ ਹੈ ਕਿ ਅਸੀਂ ਤਾਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਰਹੇ ਹਾਂ ਤਰੱਕੀ ਦੇ ਰਾਹ ਤੇ ਜਿੱਥੇ ਜਿੱਥੇ ਇਹਦਾ ਬਣਦਾ ਉੱਥੇ ਪ੍ਰੋਵਾਈਡ ਕੀਤੀ ਜਾਵੇ ਫੈਕਟਰੀ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਪਿੰਡ ਦੇ ਨਾਲ ਨੇੜੇ ਲਾਓ ਅਸੀਂ ਇਹ ਵੀ ਸਹਿਮਤ ਹੋ ਗਏ ਸਾਰਾ ਪਿੰਡ ਸਹਿਮਤ ਹੋ ਗਿਆ ਸੀਗਾ ਵੀ 1.5-2 ਕਿਲੋਮੀਟਰ ਅੱਗੇ ਲੈ ਜਾਓ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੋ ਅੱਜ ਨਾਮ ਮੰਨਿਆ ਕਿ ਇੱਕ ਚੀਜ਼ ਲਗਾ ਤਰ ਬੈਠਨੇ ਲਗਾਤਾਰ ਕੋਈ ਗੱਲ ਨਹੀਂ ਕੀ ਬਾਜੀ ਮਾਲਵਿੰਦਰ ਸਿੰਘ ਸਰਪੰਚ ਮੁਸ਼ਕਵਾਦੀ ਪਰ ਸਾਬ ਜੇ ਰੋਡ ਦੇ ਉੱਪਰ ਧਰਨਾ ਲਾਇਆ ਗਿਆ ਕੀ ਕਾਰਨ ਹੈ ਸਾਡੇ ਪਿੰਡ ਦੇ ਬਿਲਕੁਲ ਨੇੜੇ ਇੱਕ ਫੈਕਟਰੀ ਲੱਗ ਰਹੀ ਹੈ ਜੀ ਅਸੀਂ ਬਹੁਤ ਵਾਰੀ ਵਿਰੋਧ ਕਰ ਚੁੱਕੇ ਹਾਂ ਦਾ 2 ਸਾਲ ਤੋਂ ਕੰਮ ਚੱਲ ਰਿਹਾ ਹੈ ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੁਣ ਸਾਡੇ ਨੇ ਪਬਲਿਕ ਮੀਟਿੰਗ ਰੱਖੀ ਸੀ ਬਰਸੋਂ ਪਿੰਡ ਉਹਦੇ ਵਿੱਚ ਐਸ.ਡੀ.ਐਮ. ਸਾਹਿਬ ਸਾਨੂੰ ਸਾਰੇ ਨੂੰ ਉੱਥੇ ਛੱਡ ਗਏ ਸਾਰਾ ਪ੍ਰਸ਼ਾਸਨ ਬੈਠਿਆਂ ਨੂੰ ਛੱਡ ਕੇ ਉੱਥੋਂ ਆ ਗਿਆ ਸਾਡੀ ਕੋਈ ਸੁਣਵਾਈ ਵੀ ਕਿਸੇ ਨੇ ਕੀਤੀ ਬੰਦੇ ਕਿੰਨੀ ਦੇਰੋਂ ਸੰਘਰਸ਼ ਕਰ ਰਹੇ ਹੋ ਸਾਨੂੰ ਲਗਭਗ 1 ਡੇਰ ਤੋਂ 1.5 ਸਾਲ ਹੋ ਗਏ ਜੀ ਉਹਨਾਂ ਪ੍ਰਸ਼ਾਸਨ ਪਹਿਲਾਂ ਕੀ ਤੁਹਾਨੂੰ ਆਸ਼ਵਾਸਨ ਦਿੰਦਾ ਰਿਹਾ ਜੈਵਲ ਕੰਮ ਬੰਦ ਕਰਾਂਗੇ ਜੀ ਜਦੋਂ ਫੋਕਸ ਦਾ ਬੰਦ ਹੁੰਦਾ ਹੀ ਕੋਈ ਕੰਮ ਚਲਵਾਉਂਦੇ ਨਹੀਂ ਫੈਕਟਰੀ ਨੂੰ ਬੰਦ ਕਰਾਉਣ ਦਾ ਕਾਰਨ ਕੀ ਹੈ ਉਹ ਜੀ ਬਿਲਕੁਲ ਪਿੰਡ ਦੇ ਨੇੜੇ ਹੈ ਗੈਸ ਪਲਾਂਟ ਹੈ ਸਾਡਾ ਏਰੀਆ ਹੈ ਸਰਜੀ ਵਾਲਾ ਗ੍ਰੀਨ ਜ਼ੋਨ ਏਰੀਆ ਹੈ ਸਬਜ਼ੀਆਂ ਦੀ ਸਾਰੀ ਬੈਲਟ ਹੈ ਅਸੀਂ ਵੀ ਚਾਹ ਉਹਦੇ ਨਾਲ ਦੀ ਫੈਕਟਰੀਆਂ ਨਾਲ ਅਸੀਂ ਪਤਾ ਕੀਤਾ ਹੋਰ ਚੱਲਦੀਆਂ ਨੇ ਉੱਥੇ ਲੋਕਾਂ ਦਾ ਰਣਾ ਦੰਬਰ ਹੋ ਗਿਆ ਅਸੀਂ ਨਹੀਂ ਜਾਣਦੇ ਵੀ ਸਾਡਾ ਵੀ ਨਰਕ ਬਣ ਜਵੇ ਜ਼ਿੰਦਗੀ ਕੀ ਨੁਕਸਾਨ ਦੇ ਫੈਕਟਰੀ ਦਾ ਉਹਦਾ ਜੀ ਪਹਿਲਾਂ ਤਾਂ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੈ ਅਰਦਾਵੇ ਗੋਆ ਲੈ ਕੇ ਪੋਣਾ ਹੈ ਧਰਤੀ 'ਚ ਪਾਣੀ ਪੋਣੇ ਸਭ ਕੁਝ ਕਰਦੇ ਨੇ ਬਦ ਵਿੱਚ ਫੈਕਟਰੀ ਵਾਲੇ ਪਰ ਪ੍ਰਸ਼ਾਸਨ ਪਰਸੋਂ ਜਦੋਂ ਆਇਆ ਅਸੀਂ ਤਾਂ ਉਹਨਾਂ ਦਾ ਕਹਿਣਾ ਕਿ ਮਾਪਦੰਡ ਪੂਰੇ ਕੀਤੇ ਹੋਣੇ ਫੈਕਟਰੀ ਵੱਲੋਂ ਕੀ ਕਹਿਣਾ ਚਾਹੁੰਦੇ ਦੇ ਬਾਰੇ ਦੇਖੋ ਜੀ ਜਿਹੜਾ ਗੋਸਾ ਆਪਾਂ ਨੂੰ ਕੋਈ ਸਰਟੀਫਿਕੇਟ ਮਿਲਦਾ ਹੈ ਕੋਈ ਮਿਲਦਾ ਸਭ ਲੋਕਾਂ ਨੂੰ ਪਤਾ ਵੀ ਕਿਵੇਂ ਮਿਲਦੇ ਨੇ ਕੋਈ ਲੋਕਾਂ ਦਾ ਤਾਂ ਕੋਈ ਰੱਖ ਸੋ ਨਾ ਉਹ ਜਿਹੜੀ ਜਿਰੇ ਫੈਕਟਰੀ ਜਲਦੀ ਸੀ ਉਹਦੇ ਵੀ ਤਾਂ ਪੂਰੇ ਮਾਪਦੰਡ ਸੀ ਉੱਥੇ ਕੀ ਹੋਵਾ ਦੇ ਵਿੱਚ ਅਸੀਂ ਉਹ ਵੀ ਨਹੀਂ ਚਾਹੁੰਦੇ ਅਸੀਂ ਕਿ ਇਹਨੇ ਹੋਣੇ ਦਾ ਮੰਨਦ ਹੋ ਜਵੇ ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਸਾਡੇ ਪਿੰਡ ਦੀ ਹੋ ਗਈ 2500 3000 ਦੇ ਲਗਭਗ 2700 ਤੁਹਾਡਾ ਗੱਲਾ ਪਿੰਡ ਤੋਂ ਦੂਸਤੇ ਬਟਾ ਵੀ ਹੋਰ ਪਿੰਡ ਨਹੀਂ ਨਹੀਂ ਸਾਡੇ ਨਾਲ ਸਾਡੇ ਅਰਦਾ ਸਾਰਾ ਇਹ ਜਿਹੜਾ ਬਣਾਉਂਦਾ ਸੀ ਵੀ ਆਉਂਗਿਆ ਟੁੱਪਰੀਆਂ ਆਉਂਗਿਆ ਜੀ ਸਾਰੇ ਸਾਰੇ ਪਿੰਡ ਸਾਡੇ ਨਾਲ ਸਾਰੇ ਮੌਜੂਦਾ ਸਰਕਾਰ ਨਾਲ ਦੀ ਗੱਲ ਇੱਕ ਵਾਰ ਕੀਤੀ ਨਹੀਂ ਮੇਰੇ ਨਾਲ ਸਰਕਾਰ ਨਾਲ ਤਾਂ ਅਸੀਂ ਦੇਖੋ ਜੀ ਕੱਲ ਵੀ ਐਮਐਲਏ ਨਾਲ ਉਹਨੂੰ ਅਸੀਂ ਫੋਨ ਕਰਿਆ ਸੀ ਵੀ ਦੇਖੋ ਜੀ ਪੋਜੀਸ਼ਨਾਂ ਬਣ ਚੁੱਕ ਉਹਦੇ ਵਿੱਚ ਚੰਡੀਗੜ੍ਹ ਮੈਂ ਆ ਕੇ ਦੇਖੂਗਾ ਉਹ ਕਿਹਾ ਕਿ ਮੈਂ ਕਿਸੇ ਨੂੰ ਕੋਈ ਰਸਤਾ ਨਹੀਂ ਦਿੰਦਾ ਤੁਸੀਂ ਕਦੋਂ ਤੱਕ ਤੁਹਾਡਾ ਧਰਨਾ ਚ ਜਦੋਂ ਤੱਕ ਸਾਨੂੰ ਪੂਰਾ ਸਾਨੂੰ ਪੂਰੇ ਵਾਸ਼ ਨਹੀਂ ਮਿਲਦਾ ਸਾਡੀ ਆਤ ਕ ਸੁਣੇ ਜਾਣਗੇ ਹੋਰ ਕਿੰਨੇ ਵਜੇ ਦੇ ਬੈਠੇ ਹੋਰੇ ਤੁਸੀਂ ਕਿੰਨੇ ਟਾਈਮ ਦੇ ਬੈਠੇ ਹੋਰੇ ਉਹ ਕੰਡ ਗੋਗੇ ਜੀ ਕੋਈ ਮਿਲਣ ਆਇਆ ਪਛਾ ਨਹੀਂ ਇਹਨੂੰ ਕੋਈ ਨਹੀਂ ਆਇਆ ਇਹ ਨਾ ਆਏ ਫਿਰ ਚਿੱਟਾ ਜਾਊਗਾ ਫਿਰ ਉਹ ਵੀ ਹੋਰ ਤੇਜ਼ ਕਰਾਂਗੇ ਸੁਨਰ ਜੀ ਤੇਜ਼ ਕਰਾਂਗੇ ਹੋਰ ਕਰਾਂਗੇ ਜੀ ਬਿਲਕੁਲ ਤੀਨ ਆਦੀ ਮਨਾਰ ਹਰਦੀਪ ਸਿੰਘ ਯਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜਨ ਕਾਦਿਆ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਕਿਉਂ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਇਹਦੇ ਅੱਜ ਦੋ ਕਾਰਨ ਨੇ ਜੀ ਅਸੀਂ ਕੱਲ ਕਾਲ ਦਿੱਤੀ ਸੀ ਕਿ ਬਈ ਜੋ ਸਾਡੇ ਪਿੰਡ ਮੁਸਕਾਬਾਦ ਵਿਖੇ ਇੱਕ ਫੈਕਟਰੀ ਲੱਗ ਰਹੀ ਆ ਜਿਹਦੇ ਖਿਲਾਫ ਅਸੀਂ ਪੂਰੇ ਡੇਢ ਸਾਲ ਤੋਂ ਸੰਘਰਸ਼ ਲੜ ਰਹੇ ਹਾਂ ਜੋ ਪਿਛਲੇ ਐਸ ਡੀ ਐਮ ਸਾਹਿਬ ਸੀਗੇ ਕੁਲਦੀਪ ਸਿੰਘ ਦੀ ਬਾਵਾ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਫੈਕਟਰੀ ਬੰਦ ਰਹੂਗੀ ਉਹ ਬੰਦ ਵੀ ਰਿਹਾ ਕੰਮ ਤੇ ਹੁਣ ਕੁਝ ਦਿਨਾਂ ਤੋਂ ਉਤੋਂ ਬਾਅਦ ਔਰ ਫੇਰ ਕਾ ਮੇਰਾ ਸਟਾਰਟਿੰਗ ਕਰਤੀ ਇਸ ਸਬੰਧੀ ਅਸੀਂ ਆਪਣੇ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਤੇ ਉਹਨਾਂ ਨੇ ਆ ਕੇ ਬਕਾਇਦਾ ਕੰਮ ਐਸਐਚਓ ਸਾਹਿਬ ਨੇ ਬੰਦ ਕਰਾਤਾ ਸੀ ਕੋਈ ਵੀ ਇੱਥੇ ਤਣਾਪੂਰਨ ਸਥਿਤੀ ਨਾ ਬਣੇ ਲੋਕ ਆਪਸ ਵਿੱਚ ਝਲ ਜਾਣ ਪਰ ਪਰसों ਇੱਥੇ ਮੀਟਿੰਗ ਰੱਖੀ ਸੀ ਆਈਡੀਐਮ ਸਾਹਿਬ ਦੀ ਆਪਣੇ ਪਿੰਡ ਮੁਸਕਾਬਾਦ ਵਿਖੇ ਤੇ ਉਹਨਾਂ ਨੇ ਬਹੁਤ ਹੀ ਗੈਰ ਜ਼ਿੰਮੇਵਾਰ ਯਾਨੀ ਕਿ ਰਵੱਈਏ ਦੇ ਨਾਲ ਉਹ ਆਏ ਨੇ ਉਹਨਾਂ ਨੇ ਲੋਕਾਂ ਦੀ ਗੱਲਬਾਤ ਨਹੀਂ ਸੁਣੀ ਹੈਗੀ ਵਧੀਆ ਢੰਗ ਦੇ ਨਾਲ ਤੇ ਲੋਕਾਂ ਨੂੰ ਕਹਿੰਦੇ ਮੈਂ ਫੈਕਟਰੀ ਦੇਖ ਕੇ ਆਉਣਾ ਮੈਂ ਉੱਤੇ ਫੈਕਟਰੀ ਦੇਖਣ ਗਏ ਨੇ ਤੇ ਬਾਅਦ ਦੇ ਵਿੱਚ ਆਏ ਨਹੀਂ ਤੇ ਆਪਣਾ ਸਿੱਧਾ ਹੀ ਘਰ ਨੂੰ ਲੰਘ ਗਏ ਇੱਕ ਜਿਹੜੇ ਸਾਡੀ ਮੈਂ ਜਠੇਵੰਦੀ ਵੱਲੋਂ ਸਾਨੂੰ ਇਤਰਾਜ ਆ ਉਹਨਾਂ ਨੇ ਸਾਡੇ ਜੱਟਾਂ ਨੂੰ ਮੂਰਖ ਕਿਹਾ ਕਿਹਾ ਵੀ ਅਣਪਰ ਜੱਟ ਨੇ ਅਸੀਂ ਇਹਦਾ ਵਿਰੋਧ ਕਰਦੇ ਆਂ ਅਸੀਂ ਇਸ ਚੀਜ਼ ਨੂੰ ਆਪਣੀ ਖੱਡੀ ਕਮਿਊਨਿਟੀ ਨੂੰ ਉਹਨਾਂ ਨੇ ਬਹੁਤ ਵੱਡਾ ਘਟਿਆ ਸ਼ਬਦ ਕਿਹਾ ਸਾਨੂੰ ਮੂਰਖ ਕਿਹਾ ਗਿਆ ਕਿਸਾਨਾਂ ਨੂੰ ਅਸੀਂ ਇਹਦਾ ਸਾਂਝਾ ਮੋਰਚੇ ਨਾਲ ਮੇਰੀ ਰਾਜਾ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਮੈਂ ਆਪਣੇ ਸੀਨੀਅਰ ਲੀਡਰਾਂ ਨਾਲ ਵੀ ਗੱਲ ਕਰੀ ਆ ਸਾਡੇ ਸਾਰੇ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਵਿਰੋਧ ਆ ਅਸੀਂ ਉਹਨਾਂ ਤੇ ਉਹਨਾਂ ਤੋਂ ਮਾਫੀ ਵੀ ਮੰਗਾਉਣੀ ਆ ਤੇ ਉਹਨਾਂ ਦਾ ਇੱਕ ਤਵਾਦਲਾ ਵੀ ਚਾਹੁੰਦੇ ਆ ਕਿ ਜਿਹੜੀ ਫੈਕਟਰੀ ਦੀ ਗੱਲ ਹੋ ਗਈ ਸਾਡੀ ਕੋਰੀ ਨਾਮ ਆ ਜੀ ਕਾਫੀ ਹੁਣ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਹੈਗੀ ਜੇ ਕਹਿਣਗੇ ਐਸਟੀਐਮ ਨਾਲ ਕੱਲੋ ਜਾਂ ਕਿਸੇ ਹੋਰ ਨਾਲ ਅਸੀਂ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਅਸੀਂ ਉੱਥੇ ਫੈਕਟਰੀ ਲੱਗਣ ਨਹੀਂ ਦੇਣੀ ਜੇ ਕੋਈ ਉੱਥੇ ਪ੍ਰਸ਼ਾਸਨ ਸਾਡੇ ਦਾ ਤੱਕਾ ਕਰੂਗਾ ਉੱਥੇ ਕੋਈ ਵੀ ਗੱਲ ਹੁੰਦੀ ਆ ਲੋਕ ਹਿਸਾਬ ਸ ਵਿੱਚ ਅੱਜ ਦੇ ਨੇ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਕਰਨਕ ਨਹੀਂ ਦਿੱਤਾ ਚੱਲੇਗਾ ਕਰਨੇ ਦਾ ਕੋਈ ਟਾਈਮ ਨਹੀਂ ਦੀ ਹੈਗਾ ਇਹ ਖੁੱਲਾ ਚੱਲੂਗਾ ਜਦ ਤੱਕ ਸਾਡੇ ਮੰਗਾ ਨਹੀਂ ਮੰਨਦੇ ਉਹਨਾਂ ਚ ਰਹੀ ਧਰਨਾ ਚਲਾਵਾਂਗੇ ਜੇ ਮੰਗਾ ਨਾ ਮੰਨਿਆ ਗਿਆ ਅੱਜ ਕੋਈ ਨਾ ਗੱਲ ਕਰਨ ਆਇਆ ਬੇਸ਼ੱਕ ਅਸੀਂ ਇੱਥੇ ਬੈਠਾ ਜੀ ਟੈਂਟ ਲਾ ਦਾਂਗੇ ਤੁਹਾਨੂੰ ਦਿਖਾ ਦਾਂਗੇ ਉੱਥੇ ਸਾਡੇ ਬੰਦੇ ਬੈਠੇ ਨੇ ਸੰਭੂ ਬਾਰਡਰ ਦੇ ਉੱਤੇ ਅਸੀਂ ਇੱਥੇ ਬਹਿ ਜਾਾਂਗੇ ਕੋਈ ਚੱਕਰ ਨਹੀਂ ਜੇ ਤੁਸੀਂ ਉਹ ਰੋਡ ਦੇ ਵਿੱਚ ਰੋਡ ਜਾਮ ਕੀਤਾ ਇਹਨੂੰ ਦੇਣਾ ਚੱਡੀ ਗਈ ਹਾਂਜੀ ਉਹਦੇ ਵਿੱਚ ਫੂਟ ਕਿਦੂਤੀ ਜਾਊਗੀ ਸੂਟ ਇਹਦੇ ਵਿੱਚ ਦੇਖੋ ਜੇ ਕਿਸੇ ਨੇ ਵਿਦੇਸ਼ ਯਾਤਰਾ ਜਾਣਾ ਵਾ ਉਹਨਾਂ ਨੂੰ ਛੋਟਾ ਕੋਈ ਮੁਲਾਜ਼ਮ ਉਹਨਾਂ ਨੂੰ ਦਿੱਤੀ ਜਾਊਗੀ ਕੈਮਰਜੈਂਸੀ ਆ ਕਿਸੇ ਨੂੰ ਕਿਸੇ ਨੂੰ ਮੈਡੀਕਲ ਆ ਉਹਨਾਂ ਨੂੰ ਵੀ ਦਿੱਤੀ ਜਾਊਗੀ ਜਾਂ ਕਿਸੇ ਦੀ ਕੋਈ ਪਰਸਨਲ ਅਪਾਰਟਮੈਂਟ ਆ ਕਿਉਂਕਿ ਇਹ ਆ ਪੰਜਾਬ ਦੇ ਕਾਫੀ ਬੰਦ ਨੇ ਅਸੀਂ ਉਹਨਾਂ ਨੂੰ ਕੱਢਾਂਗੇ ਠੀਕ ਹੈ